ਅਸਲਾਮੁਅਲੈਕੁਮ ਐਂਸ ਸਤ ਸ੍ਰੀ ਅਕਾਲ। ਵਿਧਾਨ ਚਲੇ ਮੇਰੇ ਵੀਰਾਂ ਦਾ ਭੈਣ ਬਣਾਵਨ ਦਾ ਉਮੀਦ ਕਰਨੀ ਆ ਵਧੀਆ ਹੋਵੇ ਤੇ ਸਾਰਿਆਂ ਨੂੰ ਚੜਦੀ ਕਲਾ ਵਿੱਚ ਰੱਖੇ। ਤੇ ਅੱਜ ਦੀ ਜਿਹੜੀ ਵੀਡੀਓ ਆ ਨਾ ਸਾਨੂੰ ਰਿਕਵੈਸਟ ਆਂਦੀ ਸੀ ਕਿ ਤੁਸੀਂ ਇੱਕ ਅੱਗੇ ਵੀ ਬੀਬੀ ਜੀ ਮਤਲਬ ਉਹਨਾਂ ਦੀ ਇੱਕ ਕਥਾ ਸੁਣੀ ਸੀ ਤੇ ਬੀਬੀ ਦਲੀਪ ਕੋਰ ਖਾਲਸਾ ਵਾਲੇ ਇਹਨਾਂ ਦੀਆਂ ਕਿਤਾਬਾਂ ਵਿੱਚ ਬੜੀਆਂ ਵਧੀਆ ਵਧੀਆ ਕਵਿਸ਼ਰੀਆਂ ਬੜੀਆਂ ਵਧੀਆ ਹੁੰਦੀਆਂ ਨੇ ਤੁਸੀਂ ਇਹਨਾਂ ਦੀਆਂ ਗੱਲਬਾਤ ਸੁਣੋ ਤੁਹਾਨੂੰ ਸੁਣ ਕੇ ਵਧੀਆ ਲੱਗੇਗਾ ਤੇ ਚਲੋ ਅੱਜ ਦੀ ਵੀਡੀਓ ਪਹਿਲੇ ਦੇਖ ਲੈਨੇ ਆ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਗੱਲਬਾਤ ਕਰਨੀ ਆ ਕਿ ਜਿਹੜੇ ਪਹਿਲਾਂ ਚੈਨਲ ਤੇ ਨਵੇਂ ਨੇ ਫੌਰਨ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਦਬਟੇ ਮੇਂ ਪ੍ਰੈਸ ਕਰ ਲਓ ਤਾਂ ਕਿ ਹਰ ਆਨੇ ਵਾਲੀ ਵੀਡੀਓ ਤੁਹਾਨੂੰ ਆਸਾਨੀ ਨਾਲ ਜੀਆ ਕਰੇ ਤੇ ਨਾਲ ਹੀ ਨਾਲ ਵੀਡੀਓ ਨੂੰ ਸਬਸਕ੍ਰਾਈਬ ਦਾ ਲਾਈਕ ਐਂਡ ਸ਼ੇਅਰ ਵਦ ਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵਡ ਜੋਦਾ ਪਰਿ ਉਪਕਾਰੀ ਜੋਗ ਜੋਗ ਸਤਗੁਰ ਧਰਿਆ ਪਰਿ ਗੁਰਗੱਦੀ ਤੇ ਬਿਰਾਜਮਾਨ ਚਵਰ ਸ਼ਤਰ ਤਪ ਦੇ ਮਾਲਕ ਹਜੂਰੇ ਅਨਵਰ ਵਲੀਏ ਕੁਲ ਆਲਮ ਨਮਾਨਿਆਂ ਦੇ ਮਾਨ ਨਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਨਿਆਸ਼ਰੀਆਂ ਦੇ ਆਸਰੇ ਦੀਨਾ ਬੰਦੂ ਸਤਗੁਰੂ ਸਾਹਿਬੇ ਕਮਾਲ ਜੁਗੋ ਜੁਗ ਅਟਲ ਸਾਧਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਪਾਵਨ ਤੇ ਮੁਬਾਰਕ ਗੋਦ ਅੰਦਰ ਹਾਜ਼ਰੀਆਂ ਤਵਾਰਿਆ ਸਤਸੰਗੀ ਜਨੋ ਸਾਡੀ ਤੇ ਤੁਹਾਡੀ ਹਾਜ਼ਰੀ ਫਿਰ ਤੋਂ ਗੁਰੂ ਚਰਨਾਂ ਵਿੱਚ ਲੱਗੇ ਹਾਜ਼ਰੀ ਲੱਗਦੀ ਕਿਵੇਂ ਆ ਜਿਹੜਾ ਫਦੇ ਦੇ ਨਾਲ ਹੈ ਪਿਆਰ ਕਰਦਾ ਉਹਦੀ ਆਤਮਾ ਫਦੇ ਹੈ ਬਾਜਨ ਜਿਹੜਾ ਫਤੇ ਬਿਲਾ ਨੂੰ ਸੰਕੋਚ ਕਰਦਾ ਨੂੰ ਫਤੇ ਵੀ ਫਤੇ ਬਿਲਾ ਜੰਦੀ ਸਦਾ ਸੰਗਤ ਦੇ ਮਨ ਨੂੰ ਰੰਗ ਚੜਦਾ ਹੇਚ ਸੰਗਤਾਂ ਫਤੇ ਬਾਈ ਦੀਏ ਜਦੋਂ ਸਤ ਸੰਗਤ ਵਿੱਚ ਆ ਜਾਈਏ ਉਦੋਂ ਗੱਜ ਕੇ ਫਤੇ ਬਿਲਾ ਹੀ ਦੀਏ ਸਫਰ-ਏ-ਸ਼ਹਾਦਤ ਸਤਗੁਰੂ ਗਰੀਬ ਨਵਾਜ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀਆਂ ਦੇ ਸਾਹਿਬ ਜੀ ਮਹਾਰਾਜੀਆਂ ਦੀ ਮਾ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣ ਦੇ ਵਾਸਤੇ ਛੱਜ ਕੇ ਬੈਠੇ ਆ ਤੇ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਆ ਤੇ ਜਿੰਨੀ ਸੰਗਤ ਪੰਡਾਲ ਦੇ ਵਿੱਚ ਛੱਜ ਕੇ ਬੈਠੀ ਆ ਬੜੇ ਪਿਆਰ ਦੇ ਨਾਲ ਤੁਹਾਡੇ ਸਾਰੇ ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਆ ਵੀ ਭਾਈ ਮਨ ਬਿਰਤੀਆਂ ਨੂੰ ਕਾਗਰ ਕਰ ਲਿਓ ਉਹਦਾ ਕਾਰਨ ਇਹ ਹੈ ਜਿੱਥੇ ਤਨ ਕਰਕੇ ਹਾਜ਼ਰੀਆਂ ਲਵਾ ਰੀਆਂ ਉੱਥੇ ਮਨ ਕਰਕੇ ਵੀ ਜੁੜੀਏ आनंद ਕਦੋਂ ਆਵੇਗਾ ਅਸਰ ਸਾਡੇ ਜੀਵਨ ਤੇ ਕਦੋਂ ਹੋਵੇਗਾ ਜਦੋਂ ਅਸੀਂ ਮਨ ਕਰਕੇ ਜੁੜਾਂਗੇ ਦੋ ਤਰ੍ਹਾਂ ਦੀ ਖਰਾਕਿਆ ਇੱਕ ਖਰਾਕਿਆ ਤਨ ਦੀ ਇੱਕ ਖਰਾਕਿਆ ਮਨ ਦੀ ਤਨ ਦੀ ਖਰਾਕ ਹੈ ਭੋਜਨ ਮਨ ਦੀ ਖਰਾਕ ਹੈ ਭਜਨ ਤੇ ਜਿਹੜੇ ਬੰਦੇ ਦਾ ਮਨ ਬਲਵਾਨ ਨਹੀਂ ਨਾ ਉਹ ਕਦੇ ਮੈਦਾਨੇ ਜੰਗ ਵਿੱਚ ਵੀ ਨਹੀਂ ਜਾ ਸਕਦਾ ਮਨ ਬਲਵਾਨ ਕਿਵੇਂ ਹੁੰਦਾ ਇਬਾਦਤ ਕਰੇ ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ ਬਣਦੀ ਹੈ ਬੜੇ ਪਿਆਰ ਦੇ ਨਾਲ ਧਿਆਨ ਗੁਰਗੋਬਨ ਸਿੰਘ ਮਾਰੇ ਦੇ ਚਰਨਾਂ ਵੱਲ ਜਾ ਕੇ ਜਾਓ ਮੇਰੀ ਇੱਕ ਬੇਨਤੀ ਸੁਣਿਓ ਅਫਸਰ ਮੈਂ ਸਮਾਗਮਾਂ ਦੇ ਵਿੱਚ ਵਿਚਰਦੀਆਂ ਨੌਜਵਾਨ ਸਾਡੇ ਛੋਟੇ ਵੀਰ ਬੈਠਿਆ ਮੈਂ ਕਹਿਣ ਤੋਂ ਤਵੱਜੋ ਨਹੀਂ ਕਰਨੀ। ਸਫਰ-ਏ-ਸ਼ਹਾਦਤ ਸਮਾਗਮ ਨਾਲ ਅਸੀਂ ਜੁੜੇ ਬੈਠੇ ਹੁਈ ਜੀ। ਜਿਹੜਾ ਪ੍ਰਚਾਰਕ ਸਟੇ ਤੇ ਬੇਨਤੀ ਕਰਦਾ ਮਹਾਰਾਜ ਦੇ ਸਭ ਜਿਆਦਿਆਂ ਦਾ ਇਤਿਹਾਸ ਸੁਣਾ ਕੇ ਜਾਂਦਾ ਹੈ ਪਰ ਮੈਨੂੰ ਇਸ ਗੱਲ ਦੀ ਅਜੇ ਤੱਕ ਸਾਹਮਣੇ ਨਹੀਂ ਆਉਂਦੀ ਵੀ ਜਥਾ ਸੁਣਾਈ ਜਾਂਦਾ ਇਤਿਹਾਸ ਤੇ ਸਾਡੇ ਦੰਦ ਦੇ ਅੰਦਰ ਵੱੜਦੇ। ਅਸੀਂ ਟੋਲਾ ਬਣਾ ਕੇ ਬੈਠੇ ਆ ਤੇ ਸਾਡੇ ਦੰਦ ਹੀ ਨਿਕਲੀ ਜਾਂਦੇ ਆ। ਆ ਸਾਹਮਣੇ ਬੈਠਿਆ ਬੱਚੇ ਵੱਡੀ ਭੈਣ ਸਮਝ ਲਓ ਮਾਂ ਦੇ ਸਮਾਨ ਸਮਝ ਲਵੋ ਪਰ ਅਸੀਂ ਸੋਹ ਤੇ ਨਹੀਂ ਗੁਰੂ ਚਰਨਾਂ ਵਿੱਚ ਬੈਠੇ ਜਿਵੇਂ ਸੁਣਨ ਵਾਲੇ ਨੂੰ ਇਕਾਗਰਤਾ ਦੀ ਲੋੜਿਆ ਨਾ ਐਵੇਂ ਸੁਣਾਉਣ ਵਾਲੇ ਨੂੰ ਵੀ ਇਕਾਗਰਤਾ ਦੀ ਲੋੜਿਆ ਇੱਥੇ ਤੁਸੀਂ ਬੈਠੇ ਦੰਦ ਕੱਢੀ ਜਾਓ ਤੇ ਸਾਨੂੰ ਸੋਭਾ ਨਹੀਂ ਦਿੰਦੇ ਜੇ ਤੁਸੀਂ ਨਹੀਂ ਕੰਟਰੋਲ ਕਰ ਸਕਦੇ ਬਾਅਦ ਸਾਰਾ ਪ੍ਰਬੰਧਕ ਜਨਾ ਨੇ ਪ੍ਰਬੰਧ ਕੀਤਾ ਢਾਕੇ ਚਲਪਾਣੀ ਸ਼ਕਤ ਤੁਸੀਂ ਬਾਹਰ ਬੈਠੋ ਸੰਗਤ ਦੇ ਵਿੱਚ ਐਡਾ ਦਾ ਮਾਹੌਲ ਨਾ ਕ੍ਰੀਏਟ ਕਰੋ ਖੜ ਬੜੇ ਪਿਆਰ ਦੇ ਨਾਲ ਬੜੇ ادب ਦੇ ਨਾਲ ਸਤਿਗੁਰੂ ਗਰੀਬ ਨਵਾਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਬਾਰਕ ਚਰਨਾਂ ਦਾ ਧਿਆਨ ਕਰੀਏ ਨੇਤਰਾ ਸਾਹਮਣੇ ਗੁਰ ਕਲਗੀ ਧਰ ਦਾ ਸਰੂਪ ਲਿਆ ਕੇ ਮਹਾਰਾਜ ਦੇ ਸੋਹਣੇ ਚਰਨਾਂ ਤੇ ਮਸਤਕ ਲਾ ਕੇ ਬਲੰਦ ਆਵਾਜ਼ ਵਿੱਚ ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਹਰ ਸਾਹ ਵਾਹਿ ਜੀ ਕੀ ਫਤਿਹ ਉਸ ਜੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ ਜਾਂਦੀ ਨਹੀਂ ਤਸਵੀਰ ਬਣਾਵਣ ਲੱਗਦਾ ਹਾਂ ਤਸਵੀਰ ਬਣਾਈ ਨਹੀਂ ਤਸਵੀਰ ਭਲਾ ਜੇ ਬਣ ਜਾਵੇ ਜਜ਼ਬਾਤ ਬਣਾਏ ਜਾਂਦੇ ਨਹੀਂ ਉਹਦੇ ਨੈਣਾ ਵਿੱਚ ਜੋ ਮਸਤੀ ਹੈ ਮੇਰੀ ਕਲਮ ਤੋਂ ਪਾਈ ਜਾਂਦੀ ਨਹੀਂ ਮੈਂ ਬਲੇਹਾਰ ਜਾਮਾ ਕਰੂ ਕਲਗੀ ਤਿਰਪਾਤਸ਼ਾ ਮਹਾਰਾਜ ਜੀਆ ਦੇ ਕੋਲ ਸਤਗੁਰੂ 75 ਨਾਟਕ ਵਿੱਚ ਬੜਾ ਸੋਹਣਾ ਫਰਮਾਉਂਦੇ ਆ ਮਹਾਰਾਜ ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਧਿਤ ਜੈ ਵਿਦ ਮੋਹਿ ਆਨੋ ਹੇ ਮੁੰਡ ਪਰਬਤ ਹੈ ਜਹਾਂ ਸਬਤ ਸ੍ਰਿੰਗ ਸੋਭਤ ਹੈ ਤਹਾ ਸਬਤ ਸ੍ਰਿੰਗ ਤਹ ਨਾਮ ਕਹਾ ਵਾ ਪੰਡ ਰਾਜ ਜੈ ਜੋ ਕਰਵਾਵਾ ਤੇ ਹਤ ਤਪਸਿਆ ਸਾਧੀ ਮਹਾ ਕਾਲ ਕਾਲੇ ਕਾ ਇਹ ਬਹਿ ਕਰਤ ਤਪਸਿਆ ਭਇਓ ਦਵੈ ਤੇ ਇੱਕ ਰੂਪ ਹੋ ਤਾਤ ਮਾਤ ਮੋਰੇ ਅਰਾਧਾ ਬਾਭ ਜੋਗ ਸਾਧਨਾ ਸਾਧ ਤਨ ਜੋਤਰੀ ਅਲਕੀ ਸੇਵਾ ਤਾਂਤੇ ਭਏ ਪ੍ਰਸਾਦ ਗੁਰਦੇਵਾ ਤਨ ਪ੍ਰਭ ਆਇਸ਼ ਮੋਦੀਆ ਤਬ ਹਮ ਜਨਮ ਕਰੂ ਮਹੀਆ ਮਹਾਰਾਜ ਕਹਿੰਦੇ ਮਹਿਮਕੁੰਡ ਦੇ ਪਰਬਤ ਤੇ ਖੂਬਤ ਪਸਿਆ ਕੀਤੀ ਆ ਫਿਰ ਅਕਾਲਪੁਰਖ ਤੇ ਮੈਂ ਇੱਕ ਰੂਪ ਹੋਇ ਮੇਰੇ ਮਾਤਾ ਪਿਤਾ ਨੇ ਅਕਾਲਪੁਰਖ ਦੀ ਬੜੀ ਅਰਾਧਨਾ ਕੀਤੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦਾ ਇਤਿਹਾਸ ਦਵਾਹੀ ਦਿਨਾ ਨਾ ਪੌਣੇ 27 ਸਾਲ ਮੇਰੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਪੂਰਾ ਸਾਹ ਵਿੱਚ ਬੈਠ ਕੇ ਭਗਤੀ ਕਰਦੇ ਆ ਪੌਣੇ 27 ਸਾਲ ਥੋੜੇ ਨਹੀਂ ਜਿਹੁੰਦੇ 26 ਸਾਲ 9 ਮਹੀਨੇ 13 ਦਿਨ ਤੇ 13 ਘੰਟੇ ਜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਚੌਂਕੜਾ ਮਰਦੇ ਆ ਤੇ ਧੰਨ ਮਾਤਾ ਗੁਜਰ ਕੌਰ ਨੇ ਉਤਨਾ ਸਮਾਂ ਹੱਥ 'ਚ ਡੰਡਾ ਫੜ ਕੇ ਪੈਰਾ ਵੀ ਦਿੱਤਾ ਤੇ ਸਿਮਰਨ ਵੀ ਕੀਤਾ ਕਿਸੇ ਨੇ ਮਸਕੀਨ ਜੀ ਨੂੰ ਸਵਾਲ ਕੀਤਾ ਸੀ ਮਸਕੀਨ ਜੀ ਮਾਂ ਚਾਵੇ ਮੈਂ ਸੰਤ ਨੂੰ ਪੈਦਾ ਕਰਨਾ ਤੇ ਮਾਂ ਨੂੰ ਕੀ ਕਰਨਾ ਪਊ ਉਹ ਕਿਹਦੇ ਵੀ ਜਿਹੋ ਜਿਹਾ ਮਾਂ ਬੱਚਾ ਚਾਹੁੰਦੀ ਆ ਨਾ ਉਹੋ ਜਿਹਾ ਗੁਣ ਮਾਂ ਨੂੰ 20 ਸਾਲ ਪਹਿਲਾਂ ਆਪਣੇ ਅੰਦਰ ਧਾਰਨ ਕਰਨੇ ਪੈਣਗੇ ਇਹ ਵੱਡਾ ਅਸ਼ਰਪਿੰਦਾ ਮਾਂ ਦੀ ਭਗਤੀ ਹੋਵੇ ਉਹ ਗੁਣ ਜਿਹੜੇ ਨੇ ਆਟੋਮੈਟਿਕ ਬੱਚੇ ਦੇ ਵਿੱਚ ਵੀ ਪੈਦਾ ਹੋਣੇ ਸ਼ੁਰੂ ਹੋ ਜਾਣਗੇ 20 ਸਾਲ ਮਾਂ ਤੇ ਉਹੋ ਜਿਹਾ ਬੱਚਾ ਬਣਾਉਣਾ ਚਾਹੁੰਦੀ ਤਾਂ ਸੰਤ ਭਗਤ ਸੂਰਮਾ ਦਾਨੀ ਤੇ ਆਪਣੇ ਅੰਦਰ ਗੁਣ ਧਾਰਨ ਕਰ ਲਵੇ ਤੇ ਵੇਖੋ ਸ਼ਮਾ ਦੀ ਭਗਤੀ ਐਡੀ ਭਗਤੀ ਇਹੋ ਜੇ ਮਹਾਮਲੀ ਨੂੰ ਪੈਦਾ ਕੀਤਾ ਵਹਿ ਪ੍ਰਗਟਿਓ ਮਰਦ ਅਗਮੜਾ ਵਰਿਆਮ ਇਕਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੇ ਇਲਾ ਜਿਹਦੇ ਵਰਗਾ ਅ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਜੇ ਤੇ ਨਾ ਕੋਈ ਹੋ ਸਕਦਾ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਤ ਗੁਰੂ ਨਾਮੇ ਗੁਰੂ ਨਾਨਕ ਤਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ आनंदपुर साहिब दी धरती ਤੇ ਸਜ ਕੇ ਬੰਦੇ ਨੇ ਸੰਗਤਾਂ ਆਉਂਦੀਆਂ ਨੇ ਮਹਾਰਾਜ ਦੇ ਦਰਸ਼ ਦੀਦਾਰ ਕਰਦੀਆਂ ਤੁਸੀਂ ਸੁਣਿਆ ਵਾ ਕਿ ਇੱਕ ਦਿਨ ਦਾ ਸ਼ਿੰਗਾਰ ਮੇਰੇ ਗੁਰੂ ਕਲਗੀ ਤਰਫ ਪਾਤਸ਼ਾਹ ਮਹਾਰਾਜ ਜੀਆ ਦਾ 56 ਲੱਖ ਰੁਪਏ ਦਾ ਹੁੰਦਾ ਸੀ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ ਸਤਗੁਰ ਜੀ ਸਜ ਕੇ ਬੈਠੇ ਆ ਮਨਪ੍ਰਿਤੀ ਕਾਗਰ ਕਰਕੇ ਆਨੰਦਪੁਰ ਦੀ ਧਰਤੀ ਵੱਲ ਲੈ ਕੇ ਡਾਇਓ ਸੰਗਤ ਦੇ ਵਿੱਚ ਭਾਈ ਸਾਹਿਬ ਭਾਈ ਅਨੰਦ ਲਾਲ ਜੀ ਬੈਠੇ ਆ ਉਹਨਾਂ ਅਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜੀਆਂ ਦੇ ਚਿਹਰੇ ਵੱਲ ਵੇਖਿਆ ਤੇ ਮਹਾਰਾਜੀਆਂ ਦੀ ਸੁੰਦਰ ਦਸਤਾਰ ਹੈ ਤੇ ਸਤਗੁਰਾਂ ਦੀ ਦਸਤਾਰ ਦੇ ਵਿੱਚੋਂ ਮਹਾਰਾਜੀਆਂ ਦਾ ਇੱਕ ਕੇਸ ਨਿਕਲ ਕੇ ਸਤਗੁਰਾਂ ਦੇ ਸੋਹਣੇ ਮਸਤਕ ਦੇ ਉੱਪਰ ਲੱਗਿਆ ਤੇ ਸੋਹਣਾ ਬੜਾ ਲੱਗਦਾ ਸੀ ਪਾਈ ਸਾਹਿਬ ਮਹਾਰਾਜ ਦੇ ਮੱਖ ਨੂੰ ਵੇਖਦੇ ਆ ਮੁਸਕਰਾਉਂਦੇ ਆ ਦੂਜੀ ਵਾਰ ਫਿਰ ਵੇਖਿਆ ਖਿੜ-ਖਿੜ ਕੇ ਹੱਸਦੇ ਆ ਜਦੋਂ ਤੀਜੀ ਵਾਰ ਮਹਾਰਾਜ ਵੱਲ ਵੇਖ ਕੇ ਹਸੇ ਨਾ ਸਤਿਗੁਰਾਂ ਕੋਲ ਬੁਲਾ ਲਿਆ ਬਾਦਸ਼ਾਹ ਕਹਿੰਦੇ ਆ ਨੰਦ ਲਾਲ ਜੀ ਬੜਾ ਹਾਸ ਰਿਓ ਬੜਾ ਖੁਸ਼ ਹੋ ਮਜ਼ਾਕ ਕਰ ਰਹੇ ਹੋ ਜਾਂ ਹੱਸਣ ਦਾ ਕੋਈ ਹੋਰ ਕਾਰਨ ਹੈ ਮਹਾਰਾਜ ਮੈਂ ਕੋਈ ਨਾ ਗੁਰੂ ਨੂੰ ਮਜ਼ਾਕ ਕਰਨ ਵਾਲਾ ਸਤਿਗੁਰ ਜੀ ਅੱਜ ਜਿਹੜੀ ਤੁਸੀਂ ਸੁੰਦਰ ਦਸਤਾਰ ਸਜਾਈ ਆ ਤੁਹਾਡੀ ਦਸਤਾਰ ਚੋਂ ਨਿਕਲ ਕੇ ਇੱਕ ਕੇਸ ਦੀ ਲੱਟ ਤੁਹਾਡੇ ਮਸਤਕ ਦੇ ਉੱਪਰ ਲੱਗੀ ਆ ਮਹਾਰਾਜ ਉਹ ਸੋਹਣੀ ਹੀ ਲੱਗਦੀ ਆ ਮੈਂ ਸੋਚਦਿਆਂ ਸੋਚਦਿਆਂ ਤਕੜੀ ਦੇ ਦੋ ਪਾਲੇ ਕੀਤੇ ਕਿ ਮਹਾਰਾਜ ਤੁਹਾਡਾ ਚਿਹਰਾ ਐਨਾ ਸੋਹਣਾ ਦੋ ਪਾਲੇ ਕੀਤੇ ਆ ਇੱਕ ਪਾਸੇ ਕਲਗੀਆਂ ਵਾਲਿਆ ਤੇਰੇ ਚਿਹਰੇ ਦੀ ਸੁੰਦਰਤਾ ਨੂੰ ਰੱਖਿਆ ਤੇ ਦੂਸਰੇ ਪਾਸੇ ਮੈਂ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਦੀ ਸੁੰਦਰਤਾ ਨੂੰ ਰੱਖਿਆ ਪਰ ਪਾਤਸ਼ਾਹ ਮੈਂ ਹੈਰਾਨ ਰਹਿ ਗਿਆ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਉਹਦੀ ਸੁੰਦਰਤਾ ਫਿੱਕੀ ਪਰ ਤੇਰੇ ਚਿਹਰੇ ਵਾਲਾ ਪਾਲਾ ਸੀ ਜਿਹੜਾ ਮਹਾਰਾਜ ਪਾਤਸ਼ਾਹ ਉਹ ਪਾਲਾ ਸੀ ਤੂੰ ਇੰਨਾ ਸੋਹਣਾ ਪਾਤਸ਼ਾਹ ਪਾਤਸ਼ਾਹ ਕਹਿੰਦੇ ਦੂਜੀ ਵਾਰ ਫਿਰ ਮੁਸਕਰਾਏ ਸੀ ਹਾਂ ਮਹਾਰਾਜ ਫਿਰ ਮੈਂ ਦੋ ਬਲੇ ਕਿਤੇ ਤਕੜੀ ਦੇ ਸਤਿਗੁਰੂ ਕਹਿੰਦੇ ਫਿਰ ਮਹਾਰਾਜ ਮੈਂ ਦਰਿਆਵਾਂ ਝਰਨੀਆਂ ਨਹਿਰਾਂ ਝੀਲਾਂ ਪਹਾੜਾਂ ਦੀ ਸੁੰਦਰਤਾ ਨੂੰ ਰੱਖਿਆ ਸਤਿਗੁਰੂ ਮੈਂ ਬਹਾਰ ਜਾਵਾਂ ਪਰ ਤੇਰੇ ਚਿਹਰੇ ਦੀ ਸੁੰਦਰਤਾ ਵਾਲਾ ਪਾਲਾ ਸੀ ਜਿਹੜਾ ਉਹ ਫਿਰ ਪਾਲਾ ਸੀ ਸਤਿਗੁਰੂ ਕਹਿੰਦੇ ਨੰਦ ਲਾਲ ਜੀ ਤੇਜੀ ਵਾਰ ਫਿਰ ਮੁਸਕਰਾਏ ਸੀ ਹਾਂ ਮਹਾਰਾਜ ਫਿਰ ਮੈਂ ਇੱਕ ਸ਼ੇਰ ਲਿਖਿਆ ਦੀਨ ਦੁਨੀਆ தர் மந்த ਹਰ ਤੋਂ ਆਲਮ ਕੀਮਤੇ ਇਕ ਤਾਰੂਏ ਯਾਰ ਕਲਗੀਆਂ ਵਾਲਿਆ ਦੋ ਜਹਾਨਾਂ ਦੀ ਸੁੰਦਰਤਾ ਇੱਕ ਪਾਸੇ ਪਰ ਤੇਰੇ ਚਿਹਰੇ ਦੀ ਸੁੰਦਰਤਾ ਇੱਕ ਪਾਸੇ ਐਵੇਂ ਥੋੜੇ ਨਾ ਵਿਦਵਾਨ ਕਹਿੰਦਾ ਨੈਣ ਤੁਰ ਨਸ਼ੀਲੇ ਮਸਤੀਲੇ ਤੋਂ ਜਾਦੂ ਭਰੇ ਤਨ ਕ ਨਿਹਾਰ ਸਭ ਸੁਰਤ ਪਲਾਤ ਹੈ ਪਲਕਨ ਕੇ ਤੀਰ ਕਰੇ ਦੈਂਤਨ ਫਕੀਰ ਸ਼ਾ ਰਲਕਨ ਪੈ ਦਇਆ ਕਰ ਤਖਤ ਬਿਠਾਤ ਹੈ ਇੱਕ ਹੱਥ ਮਾਲਾ ਔਰ ਦੂਸਰੇ ਪੇ ਇਕ ਸੋਭੇ ਭਗਤੀ ਔਰ ਵੀਰਤਾ ਵੀ ਗਰਦਨ ਚੁਕਾਤ ਹੈ ਫਤੇ ਝਾਰੇ ਆਂਗਨ ਔਰ ਲక్ష్ਮੀ ਦਬਾਏ ਪਗ ਗੋਬਿੰਦ ਮਰਗਿੰਦ ਗੁਰੂ ਜੀਤੇ ਨਹੀਂ ਜਾਤ ਜੀਤੇ ਨਹੀਂ ਮਹਾਰਾਜ ਦੇ ਮੈਂ ਕਿਹੜੇ ਕਿਹੜੇ ਚੋੜ ਦੱਸਾਂ ਸੰਗਤ ਦੀ ਇਤਿਹਾਸ ਸਮੁੰਦਰ ਹੈ ਸਾਡੇ ਤੋਂ ਪਹਿਨਾ ਧੰਨ ਗੁਰੂ ਗੋਬਨ ਸਿੰਘ ਮਹਾਰਾਜ ਸਾਹਿਬ ਜਾਦਿਆਂ ਦੇ ਜੀਵਨ ਦੇ ਬਾਬਤ ਪਾਈ ਸਾਹਿਬ ਨਿਆਣਾ ਪਾਸੋਂ ਆਪਦੀਆਂ ਨੇ ਵਿਚਾਰਾਂ ਨੂੰ ਸਰਵਣ ਕੀਤਾ ਮੇਰੀਆਂ ਮਾਵਾ ਭੈਣਾਂ ਜੁੜ ਕੇ ਬੈਠੀਆਂ ਜੂ ਬੱਚਿਆਂ ਵਾਲਿਆਂ ਪੁੱਤਰਾਂ ਵਾਲਿਆਂ ਜਿਸ ਦਿਨ ਪੁੱਤ ਘਰ ਵਿੱਚ ਪੈਦਾ ਹੁੰਦਾ ਨਾ ਜਿਹੜੀ ਮਾਵਾ ਉਸੇ ਦਿਨ ਤੋਂ ਮਨ ਅੰਦਰ ਚਾਹ ਪ੍ਰਗਟ ਕਰਦੀ ਆ ਪੁੱਤ ਵੱਡਾ ਹੋ ਨੂਰਾਨੀ ਘਰ ਚ ਆਵੇਗੀ ਲਾਲ ਦੇ ਲਾਲਾ ਨੂੰ ਖੜਾਵਾਂਗੇ ਇਹ ਚਾਹ ਮਾਤਾ ਜੀਤੋ ਦਾ ਸੀ ਇਹ ਚਾਹ ਮਾਤਾ ਸੁੰਦਰ ਕੌਰ ਦਾ ਸੀ ਇਹ ਚਾਹ ਮਾਤਾ ਸਹਿਬ ਕੌਰ ਦਾ ਵੀ ਸੀ ਕਹਿੰਦੇ ਜਦੋਂ ਮਾਤਾ ਜੀਤੋ ਜੀ ਸੱਚਖੰਡ ਚੱਲੇ ਸੀ ਨਾ ਸਹਿਬ ਦਾਦਾ ਬਾਬਾ ਫਤੇ ਸਿੰਘ ਜੀ ਉਹਦੇ ਰੁੜਦੇ ਸੀ ਦੇ ਸਾਬ ਦੇ ਪੁੱਤ ਦਾ ਹੱਥ ਤਨ ਮਾਤਾ ਗੁਜਰ ਕੌਰ ਜੀਆਂ ਦੇ ਹੱਥ ਵਿੱਚ ਫੜਾ ਕੇ ਮਾਤਾ ਜੀਤੋ ਜੀ ਨੇ ਪਤਾ ਕੀ ਆਖਿਆ ਸੀ ਮਾਂ ਜਦੋਂ ਮੇਰੇ ਫਤੇ ਸਿੰਘ ਨੂੰ ਵਿਆਹਣਾ ਆਇਆ ਨਾ ਦੁਨੀਆ ਦੀ ਸਭ ਤੋਂ ਸੋਹਣੀ ਲਾੜੀ ਮੇਰੇ ਫਤੇ ਸਿੰਘ ਦੇ ਨਾਲ ਵਿਆਹਣੀ ਬਲਿਹਾਰ ਜਾਮਾ ਗੁਰ ਕਲਗੀ ਤੇ ਪਾਤਸ਼ਾਹ ਮਹਾਰਾਜ ਤੋਂ ਵੱਡੇ ਚਮਕੌਰ ਦੇ ਮੈਦਾਨੇ ਜੰਗ ਵਿੱਚ ਸਾਡੇ ਤੋਂ ਨਿਸ਼ਾਵਰ ਕੀਤੇ ਤੇ ਛੋਟਿਆਂ ਤੋਂ ਬਾਹਰ ਨੇ ਬਲਿਹਾਰ ਜਾਈਏ 6-7 ਸਾਲ ਦੀ ਉਮਰ ਵਿੱਚ ਸਰਹੱਦੀਆਂ ਕੰਧਾਂ ਵਿੱਚ ਖਲੋਕੇ ਦੱਸ ਗਏ ਕਿ ਗੁਰੂ ਨਾਨਕ ਦਾ ਸਿੱਖ ਵਕਾਊ ਨਹੀਂ ਨਹੀਂ ਪੰਛੀ ਪਰਸੇ ਉਸ ਧਰਤੀ ਨੂੰ ਨਖਵਾਰੀ ਓਏ ਚਣਿਆ ਹੋਇਆ ਦਸ਼ਮੇਸ਼ ਦਾ ਦਿਲ ਤੇ ਮੇਰੇ ਬਾਦਸ਼ਾਹ ਨੇ ਖਾਲਸਾ ਸਾਜਿਆ ਮੁਖ ਚੋਂ ਇੱਕ ਬਚਨੀ ਕੀਤਾ ਪੰਥ ਵਸੇ ਮੈਂ ਉਜੜਾ ਮੈਂ ਉਜੜਾ ਮਨ ਚੋ ਬਨੇਰਾ ਬਨੇਰਾ ਵਾਦਾ ਕੀਤਾ ਸੀ ਭਾਈ ਸਾਹਿਬ ਭਾਈ ਦਇਆ ਸਿੰਘ ਨਾਲ ਖਾਲਸਾ ਸਾਜਿਆ ਨਾ ਪੰਜਾਂ ਦੇ ਸੀਸ ਲਾਏ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਤੇ ਕਹਿੰਦੇ ਜਦੋਂ ਮਹਾਰਾਜ ਨੇ ਆਪ ਝੋਲੀ ਅੱਡ ਕੇ ਉਹ ਅੰਮ੍ਰਿਤ ਮੰਗਿਆ ਨਾ ਪੰਜਾਂ ਕੋਲੋਂ ਤੇ ਭਾਈ ਸਾਹਿਬ ਭਾਈ ਦਇਆ ਸਿੰਘ ਨੇ ਆਖਿਆ ਸੀ ਕਲਗੀਆਂ ਵਾਲਿਆ ਅਸੀਂ ਪੰਜਾਂ ਨੇ ਇਸ ਅੰਮ੍ਰਿਤ ਦੇ ਬਦਲੇ ਸੀਸ ਭੇਟ ਕੀਤੇ ਆ ਤੇ ਗੁਰੂ ਗੋਬਿੰਦ ਸਿੰਘ ਕੀ ਭੇਟ ਕਰੇਗਾ ਤੇ ਸਤਿਗੁਰਾਂ ਨੇ ਗੁਰੂਪੰਥ ਅੱਗੇ ਹੱਥ ਜੋੜ ਕੇ ਆਖਿਆ ਸੀ ਇਸ ਅੰਮ੍ਰਿਤ ਦੇ ਬਦਲੇ ਗੁਰੂ ਗੋਬਨ ਸਿੰਘ ਆਪਣਾ ਸਾਰਾ ਸਾਰਾ ਜਿਹੜਾ ਸਰਬੰਸਿਆ ਉਹਨਾਂ ਸ਼ਾਵਰ ਕਰ ਦੇਵੇਗਾ ਪਿਤਾ ਵਾ ਸਤਿ ਸ਼੍ਰੀ ਅਕਾਲ ਪਤਾ ਵਾਰਿਆ ਮਹਾਵਾਰੀ ਜਾਰੇ ਦੇ ਲਾਲ ਜਿਹੜੇ ਚਾਰੇ ਦੇ ਚਾਰ ਲਾਲਸੀ ਸਾਡੇ ਤੋਂ ਨਿਸ਼ਾਵਰ ਕੀਤੇ ਭੂਆ ਦੇ ਪੁੱਤ ਮਾਮੇ ਜਾਨੋਂ ਵੱਧ ਕੇ ਪਿਆਰੇ ਸਨ ਕੁਝ ਵੀ ਨਹੀਂ ਰਿਹਾ ਚਮਕਾਰ ਦੇ ਮੈਦਾਨੇ ਜੰਗ ਤੋਂ ਨਿਕਲੇ ਕਲ ਕੀ ਟੋੜਾ ਵੀ ਭਾਈ ਸਾਹਿਬ ਭਾਈ ਸੰਗਤ ਸਿੰਘ ਨੂੰ ਬਖਸ਼ ਦਿੱਤਾ ਕਹਿੰਦੇ ਮਹਾਰਾਜ ਪਾਤਸ਼ਾਹ ਜਿਸ ਕਮਰੇ ਵਿੱਚ ਆਰਾਮ ਕਰਦੇ ਸੀ ਨਾ ਆਨੰਦਪੁਰ ਦੀ ਧਰਤੀ ਤੇ ਉਹ ਕਮਰੇ ਦੀਆਂ ਕੰਧਾਂ ਸੋਨੇ ਦੀਆਂ ਛਣ ਪਰ ਜਿੱਥੇ ਖਾਲਸੇ ਦੀ ਗੱਲ ਆਈ ਮਹਾਰਾਜ ਪਾਤਸ਼ਾਹ ਨੇ ਸਭ ਕੁਝ ਨਿਸ਼ਾਵਰ ਕਰਕੇ ਮਾਸੀ ਬਾੜੇ ਦੇ ਜੰਗਲਾਂ 'ਚ ਕੰਡਿਆਂ ਦੀ ਸੇਜ ਤੇ ਸੌਕੇ ਵੀ ਅਕਾਲ ਪੁਰਖ ਦਾ ਸ਼ੁਕਰ ਕੀਤਾ ਮੁਖਵਾਕ ਕਲਗੀਆਂ ਵਾੜੇ ਦਾ ਸਿੱਖ ਸਿਦਕ ਨਿਭਾਉਂਦਾ ਧੜਕੇ ਨਾ ਉਹ ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ ਰੜਕੇ ਪੰਥ ਦਾ ਮਾਲਕ ਤਨ ਸਤਜੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਸਰੂਪ ਤਿਆਰ ਕਰਕੇ ਦੰਦਬਾ ਸ਼ਾਦੀ ਧਰਤੀ ਤੇ ਪ੍ਰਕਾਸ਼ ਹੋਣ ਤੋਂ ਬਾਅਦ ਆਪ ਮਹਾਰਾਜ ਇੱਥੋਂ ਦੱਖਣ ਨੰਦੇੜ ਦੀ ਧਰਤੀ ਵੱਲ ਚਲੇ ਗਏ ਹੁਣ ਮਹਾਰਾਜ ਨੇ ਜਫਰਨਾਮਾ ਲਿਖਿਆ ਸੀ ਨਾ ਸਮੇਂ ਦੇ ਬਾਦਸ਼ਾਹ ਅਰੰਗਦੇਵ ਨੂੰ ਉਹ ਫੱਦੇ ਦੀ ਚਿੱਠੀ ਸੀ ਜਫਰਨਾਮਾ ਵੇਖੋ ਮਹਾਰਾਜ ਜੀਆਂ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆਜ ਕੋਈ ਆਪਣੇ ਆਪ ਨੂੰ ਜਿੱਡਾ ਮਰਜੀ ਵਿਦਵਾਨ ਅਖਾਈ ਜਾਵੇ ਇਥੇ ਤੁਹਾਡੇ ਵਿੱਚ ਵੀ ਬੈਠੇ ਹੋ ਸਕਦੇ ਆ ਜਿਨ੍ਹਾਂ ਨੂੰ ਮਾਰਿੰਦੇ ਗੁਣ ਦਿੱਤਾ ਲਿਖਣ ਦਾ ਉਹਨਾਂ ਕਵੀਆਂ ਨੂੰ ਲਿਖਾਰੀਆਂ ਨੂੰ ਪਤਾ ਹੁੰਦਾ ਇੱਕ ਲਾਈਨ ਲਿਖਣੀ ਹੋਵੇ ਨਾ ਉਹਦੇ ਵਾਸਤੇ ਤਿੰਨ ਚੌ ਅੱਖਰਾਂ ਨੂੰ ਜੋੜਨਾ ਪੈਂਦਾ ਫਿਰ ਕਿਤੇ ਜਾ ਕੇ ਇੱਕ ਲਾਈਨ ਬਣਦੀ ਆ ਤੇ ਜੇ ਪੈਰਾ ਬਣਾਉਣਾ ਹੋਵੇ ਤੇ ਉਹਦੇ ਵਾਸਤੇ ਤਿੰਨ ਚਾਰ ਲਾਈਨਾਂ ਨੂੰ ਤਿਆਰ ਕਰਨਾ ਪੈਂਦਾ ਤੇ ਚਾਰ ਪੰਜ ਪੈਰਿਆਂ ਨੂੰ ਤਿਆਰ ਕਰਕੇ ਫਿਰ ਉਹਦੀ ਇੱਕ ਕਵਿਤਾ ਬਣਦੀ ਆ ਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਤੇ ਪਾਛਾ ਤੋਂ ਵੱਡਾ ਲਖਾਰੀ ਵੀ ਕੋਈ ਨਹੀਂ ਜਾਪ ਸੰਗ ਪੜਦੇ ਹੋ ਮਹਾਰਾਜ ਪਾਛਾ ਦੀ ਬਾਣੀ ਪੜਦੇ ਜਾਈਏ ਪੜਦੇ ਜਾਈਏ ਇੱਕ ਅਸ਼ਰੀ ਛੰਦ ਸਤਿਗੁਰੂ ਕਹਿੰਦੇ ਆ ਵੇਖੋ ਮਹਾਰਾਜ ਪਾਛਾ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆ ਇੱਕ ਇੱਕ ਅੱਖਰ ਦੀ ਮਹਾਰਾਜ ਨੇ ਇੱਕ ਇੱਕ ਲੈਣ ਬਣਾ ਕੇ ਰੱਖ ਦਿੱਤੀ ਇੱਕ ਅਸ਼ਰੀ ਛੰਦ ਅਜੈ ਅਲੈ ਅਭੈ ਅਪੈ ਅਭੂ ਅਜੂ ਅਨਾਸ ਅਕਾਸ ਅਗੰਝ ਅਪੰਜ ਅਲਖ ਅਪਖ ਅਕਾਲ ਦਿਆਲ ਅਲੇਖ ਅਪੇਖ ਅਨਾਮ ਅਕਾਮ ਅਗਾਹ ਅਟਾਹ ਅਨਾਥੇ ਪਰਮਾਥੇ ਅਜੋਨੀ ਅਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਅਕਰਮੰਗ ਅਪਰਮੰਗ ਅਗੰਝੇ ਅਲੇਖ ਅਲੇਖ ਇਹਦੀ ਪਾਵਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਦੀ ਕਲਮ ਦੇ ਵਿੱਚ ਜਿਨ੍ਹਾਂ ਚਿਰ ਅਰੰਗ ਦੇ ਵਾਹ ਗੁਰੂ ਜੀ ਦਾ ਖਾਲਸਾ ਵਾਹ ਗੁਰੂ ਜੀ ਕੀ ਫਤਿਹ ਉਹਨਾਂ ਚਿਰ ਉਹਦੇ ਸ਼ਾਹ ਵੀ ਨਹੀਂ ਸੀ ਨਿਕਲੇ ਹੁਣ ਇਹਦੀ ਮਾਤ ਹੁੰਦੀ ਆ ਬਾਦਸ਼ਾਹ ਦੀ ਮੌਤ ਤੋਂ ਬਾਅਦ ਇਹਦੇ ਪੁੱਤਰਾਂ ਦੇ ਵਿੱਚ ਜੰਗ ਛਿੜ ਜਾਂਦੀ ਵਡਾ ਚਾਹੁੰਦਾ ਮੈਂ ਤਖਤੇ ਤੇ ਬੈਠਾਂ ਦੂਜਾ ਚਾਹੁੰਦਾ ਮੈਂ ਬੈਠਾਂ ਤੀਜਾ ਕਹਿੰਦਾ ਮੈਂ ਬੈਠਾਂ ਹੁਣ ਬਹਾਦਰ ਸ਼ਾਹ ਇਹਦੀ ਮੁਲਾਕਾਤ ਹੋਈਆ प्यारे भाईसाहब भाई नंदलाल जीया ਦੇ ਨਾਲ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖੋ ਮੇਰੀ ਮਦਦ ਕਰਨ ਉਹ ਝਟਾਈ ਕਰਕੇ ਆ ਰਿਆ ਮੁਕਾਬਲਾ ਹੋਣਾ ਇੱਕ ਵਾਰਾ ਗੁਰੂ ਸਾਹਿਬ ਮੇਰਾ ਸਾਥ ਦੇ ਦੇਣ ਵੇਖੋ ਗੁਰੂ ਨਿਰਭਉ ਹੈ ਗੁਰੂ ਨਿਰਵੈਰ ਉਹੀ ਰੰਗ ਦੇ ਆ ਬਿਆ ਨਾ ਜਿਹਨੇ ਮਹਾਰਾਜ ਪਾਤਸ਼ਾਹ ਦੀਆਂ ਦੇ ਸਭ ਜਾਦਿਆਂ ਨੂੰ ਦਵਾਰ ਦੇ ਵਿੱਚ ਚੁਣਵਾਇਆ ਉਹੀ ਆ ਨਾ ਜਿਹੜੇ ਵਾਰ-ਵਾਰ ਸ਼ਾਦੀ ਧਰਤੀ ਤੇ ਚੜ ਕੇ ਆਏ ਅਰੰਗ ਜੇਬ ਦਾ ਪੁੱਤ ਗੁਰੂ ਗੋਬਨ ਸਿੰਘ ਮਹਾਰਾਜ ਤੋਂ ਮਦਦ ਮੰਗਦਾ ਤੇ ਮੇਰੇ ਸਤਿਗੁਰੂ ਜੀ ਮਦਦ ਕਰਨ ਵਾਸਤੇ ਤਿਆਰ ਹੋ ਗਏ ਇੱਥੇ ਸਾਨੂੰ ਇਹ ਕਲੀਅਰ ਹੋ ਗਿਆ ਨਾ ਗੁਰੂ ਨਿਰਭਉ ਹੈ ਗੁਰੂ ਨੇਰੇ ਵਰ ਹੈ ਹੋਰ ਬਣਤੀ ਕਰਾਂ ਮਹਾਰਾਜ ਦੀਆਂ 14 ਜੰਗਾਂ ਹੋਈਆਂ ਨਾ ਫਤਿਹ ਚੌਂ ਜੰਗਾਂ ਵਿੱਚ ਮਹਾਰਾਜ ਨੇ ਪ੍ਰਾਪਤ ਕੀਤੀ ਆ ਪਰ ਇੱਕ ਜੰਗ ਕਰਨ ਦਾ ਵੀ ਮਹਾਰਾਜ ਪਾਤਸ਼ਾਹ ਸ਼ੌਕ ਵਿੱਚ ਸੀ ਰੱਖਦੇ ਜੰਗ ਕਿਉਂ ਕੀਤੇ ਮਹਾਰਾਜ ਦੀ ਨੀਚੀ ਲੜਾਈ ਤੇ ਕੋਈ ਹੈ ਨਹੀਂ ਸੀ ਕੋਈ ਜ਼ਮੀਂਦਾਰ ਰੌਣਾ ਤੁਸੀਂ ਸੁਣਿਆ ਇਤਿਹਾਸਿੰਦਰ ਬਿਲਕੁਲ ਨਹੀਂ ਵੱਟ ਬਨੇ ਦਾ ਕੋਈ ਰੌਣਾ ਨਹੀਂ ਸੀ ਤੇ 14 ਜੰਗਾ ਹੋਇਆ ਕਿ ਮਹਾਰਾਜ ਪਾਤਸ਼ਾਹ ਨੇ ਬਸ ਊਚ ਨੀਚ ਨੂੰ ਖਤਮ ਕੀਤਾ ਮਹਿਰ ਦੇਰ ਨੂੰ ਖਤਮ ਕੀਤਾ ਜਿਹੜੇ ਗਰੀਬ ਸਨ ਉਹਨਾਂ ਨੂੰ ਬਣਦੇ ਹੱਕ ਦਿਵਾਇਆ ਜਾਤਾਂ ਪਾਤਾਂ ਦੇ ਵਿੱਚੋਂ ਸਾਨੂੰ ਕਟਿਆ ਮਹਾਰਾਜ ਨੇ ਖਾਲਸਾ ਜਦੋਂ ਸਾਜਿਆ ਨਾ ਬਾਈ ਧਰਮੇ ਰਾਜੇ ਇਕੱਠੇ ਹੋ ਕੇ ਆਏ ਸੀ ਇੱਕ ਹੋਰ ਬੇਨਤੀ ਸੁਣਿਓ 14 ਚੋਂ 12 ਜੰਗ ਮਾਰੇ ਤੇ ਉਹਨਾਂ ਦੇ ਨਾਲ ਹੁੰਦੇ ਆ ਜਿਨ੍ਹਾਂ ਦੇ ਡੁੱਬਦੇ ਧਰਮ ਨੂੰ ਬਚਾਉਣ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦਾ ਬਲੀਦਾਨ ਦਿੰਦੇ ਆ ਅੱਛਾ ਜੀ ਬਹੁਤ ਹੀ ਵਧੀਆ ਬੀਬੀ ਦਿਲੀਪ ਕੌਰ ਜੀ ਦੀਆਂ ਜਿਹੜੀਆਂ ਗੱਲਾਂ ਸਨ ਨਾ ਬੜੀਆ ਹੀ ਵਧੀਆ ਜੋਰੀਆਂ ਬੜੀਆ ਸੱਚੇ ਵਾਕ ਹੀ ਉਹਨਾਂ ਨੇ ਹਰ ਚੀਜ਼ ਜਿਹੜੀਆਂ ਬੜੀ ਆਸਾਨੀ ਨਾਲ ਕਲੀਅਰ ਕਰ ਦਿੱਤੀ ਤੇ ਇਸ ਤੋਂ ਪਿੱਛੇ ਵੀ ਜਿਹੜੀ ਅਸੀਂ ਵੀਡੀਓ ਦੇਖੀ ਆ ਉਹ ਜ਼ਫਰਨਾਮੇ ਤੋਂ ਰਿਲੇਟਿਡ ਹੀ ਵੇਖੀ ਸੀ ਸ਼ਿਕਾਸਨਾਮਾ ਸੇ ਜਿਹਦੇ ਵਿੱਚ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਉਹ ਵੀ ਅਸੀਂ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਉਹਨਾਂ ਨੇ ਕਿਹਾ ਕਿ ਜੰਗਾਂ ਕਰਨੀਆਂ ਨਹੀਂ ਸਿਰਫ ਉਹ ਜਿਹੜੀਆਂ 14 ਜੰਗਾਂ ਕੀਤੀਆਂ ਉਹ ਕਾਦੇ ਵਾਸਤੇ ਕੀਤੀਆਂ ਨੇ ਇਸ ਵਜ੍ਹਾ ਤੋਂ ਕੀਤੀਆਂ ਨੇ ਕਿ ਬੁਰਾਈ ਮਤਲਬ ਉੱਚ-ਨੀਚ ਨੂੰ ਖਤਮ ਕਰਨ ਵਾਸਤੇ ਬੁਰਾਈ ਨੂੰ ਖਤਮ ਬੁਰਾਈ ਨੂੰ ਖਤਮ ਕਰਨ ਵਾਸਤੇ ਨਹੀਂ ਤੇ ਉਹਨਾਂ ਦੀ ਤੇ ਕਿਸੇ ਨਾ ਕੋਈ ਜੰਗ ਹੈ ਹੀ ਨਹੀਂ ਸੀ ਉਹਨਾਂ ਦਾ ਤਾਂ ਕੋਈ ਵੰਡ ਉਹਨਾਂ ਨੂੰ ਤੇ ਕਿਸੇ ਚੀਜ਼ ਦਾ ਲਾਲਚ ਨਹੀਂ ਲਾਲਚ ਹੀ ਨਹੀਂ ਜੰਗ ਤੇ ਉਹ ਬੰਦਾ ਕਰਨਾ ਜਿਹਨੂੰ ਲਾਲਚ ਹੋਵੇ ਜੀ ਵੇਖੋ ਕਿ ਉਹਨਾਂ ਨੇ ਸਾਰਾ ਕੁਝ ਆਪਣਾ ਮਾਰ ਦਿੱਤਾ ਮਤਲਬ ਉਹਨਾਂ ਦਾ ਜਿਗਰਾ ਵਾ ਤੇ ਵਾਕਈ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਲਾਲ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਮਤਲਬ ਸਾਰਾ ਕੁਝ ਆਪਣਾ ਬਾੜ ਕੇ ਤੇ ਸਿੱਖੀ ਨੂੰ ਬਚਾਇਆ ਤੇ ਵਾਕਈ ਸਿੱਖੀ ਦੀ ਅਜ਼ਮਤ ਨੂੰ ਸਲਾਮ ਬਾਕੀ ਤੁਹਾਨੂੰ ਕਿੰਦਾ ਨਹੀਂ ਲੱਗੀ ਵੀਡੀਓ ਕਮੈਂਟ ਸੈਕਸ਼ਨ ਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਮਿਲਦੇ ਆਂ ਜੀ ਨਵੀਂ ਵੀਡੀਓ ਅਚਾਰਾ ਰੱਖਾ